ਪੰਨੂ ਸਾਹਿਬ ਨੇ ਭਰੋਸਾ ਦਿਵਾਇਆ ਆ ਕਿ ਉਹ ਜ਼ਰੂਰ ਕਿਤੇ ਨਾ ਕਿਤੇ ਮੇਰੀ ਕਾਬਲੀਅਤ ਨੂੰ ਦੇਖ ਕੇ ਮੈਨੂੰ ਤੇ ਕਿਤੇ ਨਾ ਕਿਤੇ ਜ਼ਰੂਰ ਐਡਜਸਟਮੈਂਟ ਕਰਨਗੇ।
ਅਸੀਂ ਆਏ ਪੰਨੂ ਸਾਹਿਬ ਕੋਲ, ਵੇਰਕਾ ਡੇਅਰੀ 'ਚ ਜੋਬ ਕਰਨੀ ਆ ਬੱਚੇ ਨੇ ਤੇ ਉਹਦੀ ਨੌਕਰੀ ਵਾਸਤੇ ਉਹਨਾਂ ਕੋਲ ਸਾਈਨ ਕਰਤੇ ਆ ਤੇ ਆਂਹਦੇ ਵੀ ਲੱਗ ਜੂਗੀ।
ਹੁਣ ਅੱਗੇ ਨਾਲੋਂ ਕਾਫੀ ਇਹਨਾਂ ਦਾ ਗ੍ਰਾਫ ਜਿਹੜਾ ਉੱਚਾ ਹੋਇਆ, ਕੱਦ ਉੱਚਾ ਹੋਇਆ ਵਾ। ਅਗਾਂਹ ਸਾਨੂੰ ਉਮੀਦ ਆ ਕਿ ਇਲੈਕਸ਼ਨ ਦੇ ਵਿੱਚ ਤਗੜੀ ਲੀਡ ਨਾਲ ਇਹ ਜਿੱਤ ਹਾਸਲ ਕਰਨਗੇ।
ਲੀਡਰ ਦਾ ਫਰਜ਼ ਪਰਚੇ ਕਰਾਉਣਾ ਨਹੀਂ, ਲੀਡਰ ਦਾ ਫਰਜ਼ ਡਿਵੈਲਪਮੈਂਟ ਹੈ। ਡਿਵੈਲਪਮੈਂਟ ਮੈਂ ਇਹੋ ਜਿਹੀ ਤਰੀਕੇ ਦੀ ਕਰਕੇ ਦਊਂਗਾ ਵੀ ਪਿੰਡਾਂ ਦੇ ਵਿੱਚ ਵੇਖਣ ਯੋਗ। ਜਿਹੜੇ ਵੀ ਪਿੰਡਾਂ ਦੇ ਵਿੱਚ ਕਰਪਟ ਲੀਡਰ ਨੇ, ਆਪਣੇ ਆਪ ਨੂੰ ਬੜੇ ਵੱਡੇ ਲੀਡਰ ਸਮਝਦੇ, ਉਹਨਾਂ ਨੂੰ ਛੱਡੋ, ਆਮ ਬੰਦੇ ਦਾ ਲੜ ਫੜੋ, ਸੱਚੇ ਸੁੱਚੇ ਬੰਦੇ ਦਾ ਲੜ ਫੜੋ ਔਰ ਸੱਚੇ ਸੁੱਚੇ ਬੰਦੇ ਨੂੰ ਪਿੰਡ 'ਚ ਮੌਕਾ ਦੇ ਕੇ ਵੇਖੋ।
ਸਰ, ਤੁਹਾਡੇ ਕੋਲ ਕੁਝ ਨੌਜਵਾਨ ਵੀ ਆ ਰਹੇ ਨੇ, ਉਹਨਾਂ ਨੂੰ ਨੌਕਰੀ ਦੀ ਚਾਹਤ ਹੈ, ਨੌਕਰੀ ਦੀ ਲੋੜ ਹੈ ਔਰ ਉਹ ਵੀ ਇੱਥੋਂ ਖੁਸ਼ ਹੋ ਕੇ ਜਾ ਰਹੇ ਸੀ, ਕਹਿ ਰਹੇ ਸੀ ਕਿ ਪੰਨੂ ਸਾਹਿਬ ਵੱਲੋਂ ਭਰੋਸਾ ਮਿਲ ਗਿਆ। ਔਰ ਇਸੇ ਤਰ੍ਹਾਂ ਮਹਿਲਾਵਾਂ ਵੀ ਆਈਆਂ, ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੀ ਕਾਬਲੀਅਤ ਨੂੰ ਦੇਖਦੇ ਹੋਏ ਪੰਨੂ ਸਾਹਿਬ ਨੇ ਸਾਡੇ ਦਰਦ ਨੂੰ ਪਛਾਣਿਆ, ਸਾਡੇ ਹੰਝੂ ਪੂੰਝੇ।
ਤੇ ਪੰਜਾਬ 'ਚ ਕੋਈ ਬੱਚਾ ਨਹੀਂ ਆ, ਸਾਰਿਆਂ ਨੂੰ ਪਤਾ ਹੈ ਫਲਾਣੇ ਪਿੰਡ ਦਾ ਸਰਪੰਚ ਕੀ ਸੀ, ਫਲਾਣੇ ਪਿੰਡ ਦੇ ਸਰਪੰਚ ਦੀ ਡੇਢ ਕਿੱਲਾ ਮਾਲਕੀ ਸੀ, ਅੱਜ ਉਹ ਸਰਪੰਚ ਚਾਲੀ ਲੱਖ ਦੀ ਫੋਰਚੂਨਰ ਦੇ ਵਿੱਚ ਘੁੰਮ ਰਿਹਾ, ਕਿੱਥੋਂ ਆ ਗਏ ਪੈਸੇ, ਸਾਰਿਆਂ ਨੂੰ ਪਤਾ।
ਜਿਨ੍ਹਾਂ ਕੋਲ ਡੇਢ ਕਿੱਲਾ ਸੀ ਤੇ ਜਿਨ੍ਹਾਂ ਦੇ ਕੋਲ ਇਸ ਵੇਲੇ ਫੋਰਚੂਨਰਾਂ ਨੇ, ਤੇ ਉਹਨਾਂ ਦੀ ਤਾਂ ਤੁਸੀਂ ਹਵਾ ਕੱਢਣ ਨੂੰ ਫਿਰਦੇ ਹੋ, ਤੇ ਪਰ ਉਹ ਵੀ ਤਾਂ ਸੋਚਣਗੇ ਨਾ ਵੀ ਸਾਡੀ ਕਿਤੇ ਗੱਡੀ ਨੂੰ ਝਰੀਟ ਨਾ ਆ ਜਾਏ।
ਵੇਖੋ ਜੀ, ਮੈਂ ਕੌਣ ਨਾ ਕੱਢਣ ਵਾਲਾ, ਉਹ ਪੇਪਰਾਂ ਨੇ ਆਪੇ ਕੱਢ ਦੇਣੀ। ਥੋੜ੍ਹੇ ਸਮੇਂ ਤੱਕ ਇਲੈਕਸ਼ਨ ਹੈ, ਜਦੋਂ ਸਰਪੰਚ ਬਣਨੇ ਆ ਤੇ ਸਰਪੰਚ ਨੂੰ ਸਰਪੰਚ ਦਾ ਚਾਰਜ ਦੇਣਾ ਹੀ ਪੈਣਾ। ਹੁਣ ਕਾਫੀ ਫਾਈਲਾਂ ਮੈਂ ਤੁਹਾਨੂੰ ਪਹਿਲੋਂ ਵੀ ਕਿਹਾ ਸੀ ਪਈਆਂ, ਬਹੁਤ ਫਾਈਲਾਂ ਪਈਆਂ ਔਰ ਉਹਨਾਂ ਨੇ ਇਨਕੁਆਇਰੀ ਚੱਲ ਰਹੀ ਹੈ, ਇਨਕੁਆਇਰੀ ਦੇ ਵਿੱਚ ਬਹੁਤ ਕੁਝ ਸਾਹਮਣੇ ਆ ਗਿਆ ਹੈ। ਮੈਂ ਆਪਣੇ ਵੱਲੋਂ ਵਚਨ ਦਿੰਦਾ, ਫਤਿਹਗੜ੍ਹ ਚੂੜੀਆਂ ਦੇ ਵਿੱਚ ਮੈਂ ਇੱਕ ਪਿੰਡਾਂ ਦੇ ਵਿੱਚ ਇੱਕ ਇਤਿਹਾਸ ਲਿਖੂੰਗਾ ਵੀ ਕੰਮ ਹੁੰਦਾ ਕੀ ਹੈ।
ਮੇਰਾ ਨਾਮ ਅਮਰਜੀਤ ਕੌਰ ਹੈ, ਮੈਂ ਦਾਖਲੇ ਦੀ ਰਹਿਣ ਵਾਲੀ ਹਾਂ ਅਤੇ ਜਿਹੜੇ ਪੰਨੂ ਸਾਹਿਬ ਸਰ ਨੇ ਉਹ ਸਾਡੇ ਇਲਾਕੇ ਦੇ ਹੀ ਨੇ ਅਤੇ ਮੇਰੀ ਐਜੂਕੇਸ਼ਨ ਨੂੰ ਦੇਖ ਕੇ ਐਮ ਏ ਬੀ ਐਡ ਮੇਰੀ ਐਜੂਕੇਸ਼ਨ ਹੈ। ਮੈਂ ਪ੍ਰਾਈਵੇਟ ਜੋਬ ਕਰਦੀ ਹਾਂ ਟੀਚਿੰਗ ਲਾਈਨ 'ਚ ਔਰ ਮੈਂ ਇਸ ਵਿਸ਼ਵਾਸ ਨਾਲ ਆਈ ਸੀਗੀ ਕਿ ਮੈਨੂੰ ਗੌਰਮੈਂਟ ਸਰਵਿਸ ਕਿਤੇ ਨਾ ਕਿਤੇ ਜ਼ਰੂਰ ਮਿਲੇਗੀ ਔਰ ਪੰਨੂ ਸਾਹਿਬ ਨੇ ਭਰੋਸਾ ਦਿਵਾਇਆ ਆ ਕਿ ਉਹ ਜ਼ਰੂਰ ਕਿਤੇ ਨਾ ਕਿਤੇ ਮੇਰੀ ਕਾਬਲੀਅਤ ਨੂੰ ਦੇਖ ਕੇ, ਯੋਗ ਇਸ ਯੋਗ ਦੇਖ ਕੇ ਮੈਨੂੰ ਤੇ ਕਿਤੇ ਨਾ ਕਿਤੇ ਜ਼ਰੂਰ ਐਡਜਸਟਮੈਂਟ ਕਰਨਗੇ।
ਸਰਦਾਰ ਬਲਬੀਰ ਸਿੰਘ ਪੰਨੂ ਜੀ ਬਹੁਤ ਵਧੀਆ ਉਸਾਰੂ ਸੋਚ ਦੇ ਇਨਸਾਨ ਨੇ ਬਿਨਾਂ ਪਾਰਸ਼ੈਲਿਟੀ ਤੋਂ ਕੰਮ ਕਰਦੇ ਨੇ। ਹੁਣ ਵੀ ਅਸੀਂ ਸੀਵਰੇਜ ਦਾ ਕੰਮ ਲੈ ਕੇ ਆਏ ਸੀਗਾ ਨਾ, ਬਿਨਾਂ ਪਾਰਸ਼ੈਲਿਟੀ ਤੋਂ ਉਹਨਾਂ ਨੇ ਕੰਮ ਕੀਤਾ ਸਾਡਾ, ਬਹੁਤ ਵਧੀਆ ਨੇ। ਹੋਰ ਵੀ ਜਿਹੜਾ ਉਹਨਾਂ ਨੂੰ ਕੰਮ ਕਹੀਏ ਤੇ ਕਰਦੇ ਨੇ। ਇਹ ਨਹੀਂ ਵੀ ਕੋਈ ਤਗੜਾ ਆਇਆ ਉਹਦੀ ਗੱਲ ਸੁਣਨੀ ਆ, ਮਾੜੇ ਦੀ ਨਹੀਂ ਸੁਣਨੀ, ਨਹੀਂ, ਇੱਦਾਂ ਦੀ ਨਹੀਂ ਗੱਲ। ਜਿਹੜੀ ਗੱਲ ਆ ਬਰਾਬਰਤਾ ਰੱਖਣੀ ਆ, ਮਤਲਬ ਪਾਰਸ਼ੈਲਿਟੀ ਨਹੀਂ ਰੱਖਦੇ। ਬਹੁਤ ਵਧੀਆ ਇਨਸਾਨ। ਜਿਉਂ-ਜਿਉਂ ਇਲਾਕੇ ਦੇ ਵਿੱਚ ਵਿਚਰ ਰਹੇ ਨੇ, ਹੁਣ ਅੱਗੇ ਨਾਲੋਂ ਕਾਫੀ ਇਹਨਾਂ ਦਾ ਗ੍ਰਾਫ ਜਿਹੜਾ ਉੱਚਾ ਹੋਇਆ, ਕੱਦ ਉੱਚਾ ਹੋਇਆ ਵਾ। ਗਾਂਹ ਸਾਨੂੰ ਉਮੀਦ ਆ ਕਿ ਇਲੈਕਸ਼ਨ ਦੇ ਵਿੱਚ ਤਗੜੀ ਲੀਡ ਨਾਲ ਇਹ ਜਿੱਤ ਹਾਸਲ ਕਰਨਗੇ।
ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਲੋਕ ਮਿਲਣੀ ਪ੍ਰੋਗਰਾਮ ਦਿਨੋਂ ਦਿਨ ਵੱਡੇ ਹੁੰਦੇ ਜਾ ਰਹੇ ਨੇ ਔਰ ਇੱਕ ਲੋਕ ਮਿਲਣੀ ਜਿਹੜੀ ਪ੍ਰੋਗਰਾਮ ਸੀ, ਇੱਕ ਲਹਿਰ ਜਿਹੀ ਬਣ ਕੇ ਜਿਹੜੀ ਹੈ ਇਸ ਵੇਲੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡਾਂ 'ਚ ਵਿਚਰ ਰਹੀ ਹੈ। ਅੱਜ ਹਲਕਾ ਇੰਚਾਰਜ punsup chairman Balbir Singh Pannu ਕਰੀਬ ਵੀਹ ਪਿੰਡਾਂ ਦੇ ਇੱਥੇ ਅੱਜ ਲੋਕ ਮਿਲਣੀ ਪ੍ਰੋਗਰਾਮ ਦੇ ਤਹਿਤ ਇਕੱਠੇ ਹੋਏ ਸੀ। ਸੋ ਪੰਨੂ ਸਾਹਿਬ, ਬਹੁਤ ਵੱਡਾ ਕਾਫਲਾ ਸੀ, ਬਹੁਤ ਵੱਡੀ ਗਿਣਤੀ 'ਚ ਲੋਕ ਆ, ਬਹੁਤ ਲੰਬੀ ਇਹ ਮੀਟਿੰਗ ਚੱਲੀ ਹੈ। ਲੋਕ ਮਿਲਣੀ ਦਾ ਫਾਇਦਾ ਕੀ ਹੋ ਰਿਹਾ ਔਰ ਇਹ ਲੋਕ ਮਿਲਣੀ ਦੇ ਵਿੱਚ ਲੋਕਾਂ ਦੀ ਸੋਚ ਉਸਾਰੂ ਕਿਵੇਂ ਹੋ ਰਹੀ ਹੈ?
ਇਹ ਜਿਹੜਾ ਇੱਕ ਲੋਕ ਮਿਲਣੀ ਦਾ ਸਿਸਟਮ ਹੈ, ਇਹ ਸਰਦਾਰ ਭਗਵੰਤ ਮਾਨ ਜੀ ਦੇ ਹੁਕਮਾਂ ਅਨੁਸਾਰ ਇੱਕ ਸੌਖੇ ਤਰੀਕੇ ਦੇ ਨਾਲ ਜਿਹੜੇ ਪਿੰਡਾਂ ਦੇ ਹੱਲ ਕੀਤੇ ਜਾ ਸਕਣ। ਬਟਾਲਾ ਬਲਾਕ ਦੇ ਵਿੱਚ ਸ਼ੂਗਰ ਮਿੱਲ ਦਾ ਜੋ ਏਰੀਆ, ਸ਼ੂਗਰ ਮਿਲ ਦੇ ਗੈਸਟ ਰੂਮ ਦੇ ਵਿੱਚ ਅੱਜ ਆਪਾਂ ਮੁਸ਼ਕਲਾਂ ਸੁਣੀਆਂ ਨੇ। ਉਹ ਤਕਰੀਬਨ ਵੀਹ ਪਿੰਡਾਂ ਦੀ ਸੰਗਤ ਆਈ ਹੈ, ਜਿਹਦੇ ਵਿੱਚ ਕਾਫੀ ਮੁਸ਼ਕਲਾਂ ਦੱਸੀਆਂ ਗਈਆਂ ਔਰ ਉਹ ਮੇਰੀ ਨੌਲੇਜ ਸੀ ਪਹਿਲੇ ਹੀ। ਕਾਫੀ ਪਿੰਡਾਂ ਦੇ ਵਿੱਚ ਸੀਵਰੇਜ ਦੀ ਮੁਸ਼ਕਲ ਹੈ, ਕਾਫੀ ਪਿੰਡਾਂ ਦੇ ਵਿੱਚ ਕਬਰਸਤਾਨ ਦੀ ਮੁਸ਼ਕਲ ਹੈ, ਕਾਫੀ ਪਿੰਡਾਂ ਦੇ ਵਿੱਚ ਸ਼ਮਸ਼ਾਨ ਘਾਟ ਦੀ ਮੁਸ਼ਕਲ ਹੈ। ਕਈਆਂ ਪਿੰਡਾਂ ਦੇ ਵਿੱਚ ਇੰਟਰਲੋਕ ਟਾਈਲਾਂ ਲਾਈਆਂ ਜ਼ਰੂਰ ਨੇ, ਲੇਕਿਨ ਪ੍ਰੋਸੈਸ ਦੇ ਹਿਸਾਬ ਨਾਲ ਨਹੀਂ ਲੱਗੀਆਂ। ਉਹ ਮਿੱਟੀ ਦੇ ਉੱਤੇ ਟਾਈਲਾਂ ਲਾਤੀਆਂ, ਭਾਂਗਾਂ ਦੇ ਬੂਟੇ ਉੱਗੇ ਨੇ, ਬਹੁਤ ਬੁਰੀ ਹਾਲਤ ਹੈ। ਬੀਡੀਓ ਦਫ਼ਤਰ ਮੀਟਿੰਗ ਕੀਤੀ ਸੀ, ਇੱਕ ਸੌ ਨੱਬੇ ਪੰਚਾਇਤਾਂ ਦਾ ਮੈਂ ਇੱਕ ਨਕਸ਼ਾ ਤਿਆਰ ਕੀਤਾ ਹੈ ਸੱਠ ਬਾਈ ਚਾਲੀ। ਜਿਹੜੇ ਪਿੰਡ 'ਚ ਵੀ ਸ਼ਮਸ਼ਾਨ ਘਾਟ ਜਾਂ ਕਬਰਸਤਾਨ ਦੇ ਵਿੱਚ ਕਿਸੇ ਵੀ ਪੈ- ਕਿਸੇ ਤਰ੍ਹਾਂ ਦੇ ਪੈਸੇ, ਮੈਂ ਦੋ ਦੋ ਲੱਖ ਦਾ ਮੈਂ ਚੈੱਕ ਕਹਿ ਕੇ ਆਇਆ ਸੀ ਵੀ ਤਕਰੀਬਨ ਜਿੱਥੇ ਪੱਕੇ ਕਰਨ ਦੀ ਲੋੜ ਉੱਥੇ ਚਾਲੀ ਬਾਏ ਸੱਠ ਦਾ ਏਰੀਆ ਪੱਕਾ ਕੀਤਾ ਜਾਵੇ ਔਰ ਚਾਰੇ ਸਾਈਡ ਬੂਟੇ ਲਾਏ ਜਾਣ। ਔਰ ਸਭ ਤੋਂ ਨੰਬਰ ਇੱਕ ਦੀ ਮੁਸ਼ਕਲ ਹੈ ਜੋ ਸੀਵਰੇਜ ਦੀ ਮੁਸ਼ਕਲ ਹੈ। ਸੀਵਰੇਜ ਤੋਂ ਬਾਅਦ ਕਬਰਸਤਾਨ ਦੀ ਮੁਸ਼ਕਲ ਹੈ, ਸ਼ਮਸ਼ਾਨ ਘਾਟ ਦੀ ਮੁਸ਼ਕਲ ਹੈ, ਪੀਣ ਵਾਲੇ ਪਾਣੀ ਦੀ ਮੁਸ਼ਕਲ ਹੈ। ਇਹਨਾਂ ਨੇ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਲਈ ਬੁੱਲੋਵਾਲ, ਦੋ ਚਾਰ ਪਿੰਡ ਹੋਰ ਨੇ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਛੱਪੜ ਦੀ ਡੂੰਘਾਈ ਇੰਨੀ ਕਰਤੀ ਆ, ਵਿੱਚੋਂ ਰੇਤ ਕੱਢ ਕੱਢ ਕੇ ਕੱਢ ਕੱਢ ਕੇ ਪਤਾ ਨਹੀਂ ਵੇਚਤੀ, ਪਤਾ ਨਹੀਂ ਇਹਨਾਂ ਕੀ ਕੀਤਾ ਕੀ ਨਹੀਂ ਕੀਤਾ। ਉਹਨਾਂ ਪਿੰਡਾਂ ਦੇ ਵਿੱਚ ਡੰਗਰਾਂ ਤੱਕ ਦੇ ਟੈਸਟ ਹੋਣੇ ਸ਼ੁਰੂ ਹੋ ਗਏ ਨੇ, ਕੈਂਸਰ ਦੀ ਪ੍ਰੋਬਲਮ ਆ ਗਈ ਹੈ ਔਰ ਕੈਂਸਰ ਦੇ ਮਰੀਜ਼ ਨਿਕਲਣੇ ਸ਼ੁਰੂ ਹੋ ਗਏ ਨੇ। ਅੱਜ ਮੈਂ ਬਟਾਲਾ ਸ਼ੂਗਰ ਮਿਲ ਵਿਖੇ ਬੈਠਾ। ਪਹਿਲਾਂ ਮੈਂ ਆਪਣੀ ਰਿਹਾਇਸ਼ ਦੇ ਵਿੱਚ ਜਿਹੜੀ ਸੰਗਤ ਆਈ ਸੀ ਉਹਨਾਂ ਦੀਆਂ ਸੁਣੀਆਂ। ਇੱਕ ਦਿਨ ਮੈਂ ਫਤਿਹਗੜ੍ਹ ਚੂੜੀਆਂ ਕਮੇਟੀ ਘਰ ਉੱਥੇ ਬੈਠਦਾ ਔਰ ਮੇਰੀ ਸੰਗਤ ਨੂੰ ਬੇਨਤੀ ਵੀ ਹੈ, ਪਝੱਤਰ ਸਾਲ ਹੋ ਗਏ ਨੇ ਵੋਟਾਂ ਪਾਉਂਦਿਆਂ ਨੂੰ, ਪਝੱਤਰ ਸਾਲ ਹੋ ਗਏ ਨੇ ਗਲੀਆਂ ਨਾਲੀਆਂ ਬਣਾਉਂਦਿਆਂ ਨੂੰ। ਮੇਰੀ ਬੇਨਤੀ ਹੱਥ ਜੋੜ ਕੇ ਵੀ ਆਪਾਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਆਪਣੇ ਪਿੰਡਾਂ ਦੇ ਵਿੱਚ ਚੰਗਾ ਇਨਸਾਨ, ਵਧੀਆ ਇਨਸਾਨ, ਸਾਫ਼ ਸੁਥਰਾ ਇਨਸਾਨ ਚੁਣੀਏ, ਬਿਨਾਂ ਸ਼ਰਾਬ ਤੋਂ, ਬਿਨਾਂ ਪੈਸੇ ਤੋਂ, ਬਿਨਾਂ ਕਰਪਸ਼ਨ ਤੋਂ ਜਿਹੜੇ ਇਨਸਾਨ ਹੋਣਗੇ ਉਹਨਾਂ ਨੂੰ ਆਪਾਂ ਅੱਗੇ ਲਾ ਕੇ ਤਾਂ ਜੋ ਪਿੰਡ ਦੇ ਵਿੱਚ ਚੰਗਾ ਵਿਕਾਸ ਹੋ ਸਕੇ। ਮੈਂ ਮੈਂ ਆਪਣੇ ਵੱਲੋਂ ਵਚਨ ਦਿੰਦਾ, ਦੋ ਹਜ਼ਾਰ ਸਤਾਈ ਤੋਂ ਪਹਿਲੋਂ ਪਹਿਲੋਂ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਜੋ ਇੱਕ ਲੀਡਰ ਦਾ ਫਰਜ਼ ਹੁੰਦਾ, ਫਤਿਹਗੜ੍ਹ ਚੂੜੀਆਂ ਦੇ ਵਿੱਚ ਮੈਂ ਇੱਕ ਪਿੰਡਾਂ ਦੇ ਵਿੱਚ ਇੱਕ ਇਤਿਹਾਸ ਲਿਖੂੰਗਾ ਵੀ ਕੰਮ ਹੁੰਦਾ ਕੀ ਹੈ। ਕੁਝ ਪਿੰਡਾਂ ਦੀ ਮੈਂ ਛੱਪੜਾਂ ਦੀ ਪ੍ਰਵਾਨਗੀ ਲੈ ਕੇ ਆਇਆ, ਦਸ ਫਤਿਹਗੜ੍ਹ ਬਲੋਕ ਦੇ ਵਿੱਚ ਲੈ ਕੇ ਆਏ ਔਰ ਦਸ ਹੀ ਬਡਾਲਾ ਬਲੋਕ 'ਚ, ਜਿਨ੍ਹਾਂ ਨੂੰ ਅਸੀਂ ਇੱਕ ਡੈਮੋ ਦੇ ਤੌਰ 'ਤੇ ਤਿਆਰ ਕਰਾਂਗੇ। ਥੋੜ੍ਹੇ ਸਮੇਂ ਤੱਕ, ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹਦਾ ਅਸੀਂ ਕੰਮ ਸ਼ੁਰੂ ਕਰਾਂਗੇ ਔਰ ਛੱਪੜ ਦੀ ਸੁੰਦਰਤਾ ਵੇਖਣ ਯੋਗ ਹੋਏਗੀ।
ਸਰ, ਤੁਹਾਡੇ ਕੋਲ ਕੁਝ ਨੌਜਵਾਨ ਵੀ ਆ ਰਹੇ ਨੇ, ਉਹਨਾਂ ਨੂੰ ਨੌਕਰੀ ਦੀ ਚਾਹਤ ਹੈ, ਨੌਕਰੀ ਦੀ ਲੋੜ ਹੈ ਔਰ ਉਹ ਵੀ ਇੱਥੋਂ ਖੁਸ਼ ਹੋ ਕੇ ਜਾ ਰਹੇ ਸੀ, ਕਹਿ ਰਹੇ ਸੀ ਕਿ ਪੰਨੂ ਸਾਹਿਬ ਵੱਲੋਂ ਭਰੋਸਾ ਮਿਲ ਗਿਆ। ਔਰ ਇਸੇ ਤਰ੍ਹਾਂ ਮਹਿਲਾਵਾਂ ਵੀ ਆਈਆਂ, ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੀ ਕਾਬਲੀਅਤ ਨੂੰ ਦੇਖਦੇ ਹੋਏ, ਬੇਸ਼ੱਕ ਉਹ ਪ੍ਰਾਈਵੇਟ ਟੀਚਰ ਨੇ ਤੇ ਬੜੀ ਐਜੂਕੇਸ਼ਨ ਉਹਨਾਂ ਕੋਲ, ਪਰ ਉਹਦੇ ਬਾਵਜੂਦ ਕਹਿੰਦੇ ਕਿ ਪੰਨੂ ਸਾਹਿਬ ਨੇ ਸਾਡਾ ਦਰਦ ਨੂੰ ਪਛਾਣਿਆ, ਸਾਡੇ ਹੰਝੂ ਪੂੰਝੇ ਨੇ।
ਵੇਖੋ, ਨੌਕਰੀ ਦੀ ਗੱਲ ਜੇ ਕਰੀਏ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੈਂ ਦੇਖ ਰਿਹਾ ਜੋ ਸਰਕਾਰੀ ਦਾਇਰੇ ਦੇ ਵਿੱਚ ਕਾਫੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਵੀ ਪਰਿਵਾਰ ਨੇ, ਮੇਰੇ ਆਪਣੇ ਪਿੰਡ ਦੇ ਪਰਿਵਾਰ ਨੇ, ਜਿਨ੍ਹਾਂ ਨੂੰ ਚਾਰ ਪਰਿਵਾਰ ਦੇ ਜੀਆਂ ਨੂੰ ਇੱਕੋ ਘਰ ਨੂੰ ਸਰਕਾਰੀ ਜੋਬ ਮਿਲੀ ਹੈ, ਚਾਰ ਪਰਿਵਾਰ ਦੇ ਜੀਆਂ ਨੂੰ ਬਿਨਾਂ ਜਾਂ ਚਾਹ ਦੇ ਕੱਪ ਤੋਂ। ਔਰ ਜਿੰਨੇ ਜਿਹੜੇ ਪ੍ਰਾਈਵੇਟ ਅਦਾਰੇ ਨੇ, ਲਿਮਟਿਡ ਅਦਾਰੇ ਨੇ, ਜਿੱਥੇ ਮੈਂ ਮਦਦ ਕਰ ਸਕਦਾ, ਬਹੁਤ ਬਹੁਤ ਸਾਡੇ ਭਰਾ ਜਿਹੜੇ ਕਾਫੀ ਪੜ੍ਹਾਈ ਕਰਕੇ ਜੋ ਪਿੰਡਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਮੈਂ ਪ੍ਰਾਈਵੇਟ ਜਿੱਥੇ ਲਿਮਟਿਡ ਹੈ, ਸ਼ੂਗਰ ਮਿੱਲ ਹੈ, ਘਣੀਏ ਕੇ ਬਾਂਗਰ ਮਿੱਲ ਹੈ, ਅੰਮ੍ਰਿਤਸਰ ਤੱਕ ਵੇਰਕਾ ਮਿੱਲ ਹੈ, ਮੈਂ ਉੱਥੇ ਤੱਕ ਵੀ ਜੀ ਐਮ ਸਾਹਿਬ ਨਾਲ ਗੱਲ ਕਰਕੇ ਰਿਕੁਐਸਟ ਕਰਕੇ ਇਹਨਾਂ ਨੂੰ ਜ਼ਰੂਰ ਰਖਾ ਰਿਹਾ। ਕਿ ਮੈਂ ਕਦੀ ਦਿਖਾਵਾ ਨਹੀਂ ਕਰਦਾ। ਕਾਫੀ ਮੇਰੀ ਸੰਗਤ ਮੇਰੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਦਾ ਮੈਂ ਹਰ ਮਹੀਨੇ ਜਿੰਨੀ ਮੇਰੇ ਕੋਲ ਹੈਲਪ ਹੁੰਦੀ ਮੈਂ ਹਰ ਮਹੀਨੇ ਵੀ ਕਰਦਾ। ਵੇਖੋ, ਦਿਖਾਵਾ ਕੀਤਿਆਂ ਨਹੀਂ, ਦਿਖਾਵਾ ਕੀਤਿਆਂ ਕੋਈ ਬਹੁਤਾ ਨਹੀਂ ਦਰਵਾਜ਼ੇ ਖੁੱਲ੍ਹਦੇ। ਪਰਮਾਤਮਾ ਨੇ ਜੋ ਇੱਕ ਵੇਖੋ ਰਸਤਾ ਦਿੱਤਾ ਵੀ ਸਾਨੂੰ ਦਸਵੰਧ ਦਸਵੰਧ ਕੱਢਣਾ ਚਾਹੀਦਾ, ਉਹ ਮੈਂ ਸੈਟੀਸਫਾਈ ਹਾਂ। ਅਤੇ ਪੰਜਾਬ 'ਚ ਕੋਈ ਬੱਚਾ ਨਹੀਂ ਆ, ਸਾਰਿਆਂ ਨੂੰ ਪਤਾ ਹੈ ਫਲਾਣੇ ਪਿੰਡ ਦਾ ਸਰਪੰਚ ਕੀ ਸੀ, ਫਲਾਣੇ ਪਿੰਡ ਦੇ ਸਰਪੰਚ ਦੀ ਡੇਢ ਕਿੱਲਾ ਮਾਲਕੀ ਸੀ ਅਤੇ ਅੱਜ ਉਹ ਸਰਪੰਚ ਚਾਲੀ ਲੱਖ ਦੀ ਫੋਰਚੂਨਰ ਦੇ ਵਿੱਚ ਘੁੰਮ ਰਿਹਾ, ਕਿੱਥੋਂ ਆ ਗਏ ਪੈਸੇ, ਸਾਰਿਆਂ ਨੂੰ ਪਤਾ ਹੈ।
ਕਿਉਂਕਿ ਹੁਣ ਜਿਨ੍ਹਾਂ ਦੇ ਕੋਲ ਕਰੇਟਾ ਹੈ, ਜਿਨ੍ਹਾਂ ਕੋਲ ਡੇਢ ਕਿੱਲਾ ਸੀ ਤੇ ਜਿਨ੍ਹਾਂ ਦੇ ਕੋਲ ਇਸ ਵੇਲੇ ਫੋਰਚੂਨਰਾਂ ਨੇ, ਤਾਂ ਉਹਨਾਂ ਦੀ ਤਾਂ ਤੁਸੀਂ ਹਵਾ ਕੱਢਣ ਨੂੰ ਫਿਰਦੇ ਹੋ, ਤੇ ਪਰ ਉਹ ਵੀ ਤਾਂ ਸੋਚਣਗੇ ਨਾ ਵੀ ਸਾਡੀ ਕਿਤੇ ਗੱਡੀ ਨੂੰ ਝਰੀਟ ਨਾ ਆ ਜੇ।
ਵੇਖੋ ਜੀ, ਮੈਂ ਕੌਣ ਨਾ ਕੱਢਣ ਵਾਲਾ, ਉਹ ਪੇਪਰਾਂ ਨੇ ਆਪੇ ਕੱਢ ਦੇਣੀ। ਥੋੜ੍ਹੇ ਸਮੇਂ ਤੱਕ ਇਲੈਕਸ਼ਨ ਹੈ, ਜਦੋਂ ਸਰਪੰਚ ਬਣਨੇ ਆ ਤੇ ਸਰਪੰਚ ਨੂੰ ਸਰਪੰਚ ਦਾ ਚਾਰਜ ਦੇਣਾ ਹੀ ਪੈਣਾ। ਹੁਣ ਕਾਫੀ ਫਾਈਲਾਂ ਮੈਂ ਤੁਹਾਨੂੰ ਪਹਿਲੋਂ ਵੀ ਕਿਹਾ ਸੀ ਪਈਆਂ, ਬਹੁਤ ਫਾਈਲਾਂ ਪਈਆਂ ਔਰ ਉਹਨਾਂ ਨੇ ਇਨਕੁਆਇਰੀ ਚੱਲ ਰਹੀ ਹੈ। ਇਨਕੁਆਇਰੀ ਦੇ ਵਿੱਚ ਬਹੁਤ ਕੁਝ ਸਾਹਮਣੇ ਆ ਗਿਆ ਹੈ ਔਰ ਬਹੁਤ ਕੁਝ ਅੱਗੇ ਜਾ ਕੇ ਵੀ ਆਊਗਾ, ਆ ਵੀ ਗਿਆ। ਮੇਰੀ ਫੇਰ ਸੰਗਤ ਨੂੰ ਬੇਨਤੀ ਆ, ਕਰਪਟ ਜਿਹੜੇ ਵੀ ਪਿੰਡਾਂ ਦੇ ਵਿੱਚ ਕਰਪਟ ਲੀਡਰ ਨੇ, ਆਪਣੇ ਆਪ ਨੂੰ ਬੜੇ ਵੱਡੇ ਲੀਡਰ ਸਮਝਦੇ, ਉਹਨਾਂ ਨੂੰ ਛੱਡੋ, ਆਮ ਬੰਦੇ ਦਾ ਲੜ ਫੜੋ, ਸੱਚੇ ਸੁੱਚੇ ਬੰਦੇ ਦਾ ਲੜ ਫੜੋ ਔਰ ਸੱਚੇ ਸੁੱਚੇ ਬੰਦੇ ਨੂੰ ਪਿੰਡ 'ਚ ਮੌਕਾ ਦੇ ਕੇ ਵੇਖੋ। ਲੀਡਰ ਦਾ ਫਰਜ਼ ਪਰਚੇ ਕਰਾਉਣਾ ਨਹੀਂ, ਲੀਡਰ ਦਾ ਫਰਜ਼ ਡਿਵੈਲਪਮੈਂਟ ਹੈ। ਡਿਵੈਲਪਮੈਂਟ ਮੈਂ ਇਹੋ ਜਿਹੀ ਤਰੀਕੇ ਦੀ ਕਰਕੇ ਦਊਂਗਾ ਵੀ ਪਿੰਡਾਂ ਦੇ ਵਿੱਚ ਵੇਖਣ ਯੋਗ ਹੋਊਗੀ।
ਇਹ ਸਨ ਸਾਡੇ ਨਾਲ punsup chairman balbirsinghpannu। ਸੋ ਉਹਨਾਂ ਦੇ ਮੁਤਾਬਕ ਡੇਢ ਡੇਢ ਕਿੱਲੇ ਵਾਲੇ ਜਿਹੜੇ ਲੋਕ ਸੀਗੇ, ਮਰੂਤੀ ਅੱਠ ਸੌ ਦੇ ਵਿੱਚ ਵੀ ਸ਼ਾਇਦ ਹੋਣ ਉਦੋਂ, ਪਰ ਉਹਨਾਂ ਕੋਲ ਫੋਰਚੂਨਰ ਹੈ ਤੇ ਹੋਰ ਵੀ ਵੱਡੀਆਂ ਗੱਡੀਆਂ ਨੇ। ਪਰ ਫਿਲਹਾਲ ਖਤਰਾ ਤੇ ਉਹਨਾਂ ਨੂੰ ਵੀ ਹੈ ਵੀ ਕੋਈ ਨਾ ਕੋਈ ਝਰੀਟ ਵੱਜ ਸਕਦੀ ਹੈ, ਪਰ ਇੱਧਰ ਨੇਕਦਿਲੀ ਦੇ ਨਾਲ, ਇਮਾਨਦਾਰੀ ਦੇ ਨਾਲ ਪਿੰਡਾਂ ਦੇ ਵਿੱਚ ਲੋਕ ਮਿਲਣੀ ਪ੍ਰੋਗਰਾਮ ਦੇ ਵਿੱਚ ਕਈ ਖੁਲਾਸੇ ਹੋ ਰਹੇ ਨੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਇਲਾਕੇ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਉਹ ਸਰਪੰਚ ਚਾਹੁੰਦੇ ਹੋ ਵੀ ਜਿਹੜਾ ਡੇਢ ਕਿੱਲੇ ਤੋਂ ਪੰਦਰਾਂ ਸੌ ਕਿੱਲਾ ਨਾ ਬਣਾਵੇ ਤੇ ਮਰੂਤੀ ਅੱਠ ਸੌ ਤੋਂ ਕਿਤੇ ਫੋਰਚੂਨਰ ਤੇ ਨਾ ਜਾਵੇ, ਤਾਂ ਫਿਰ ਚੁਣਨਾ ਹੁਣ ਤੁਹਾਡੀ ਮਰਜ਼ੀ ਹੈ ਵੀ ਕਿਹੋ ਜਿਹਾ ਚੁਣਨਾ ਹੈ। ਪਰ ਇੱਕ ਪਾਸੇ ਇਮਾਨਦਾਰੀ ਦੀ ਮਿਸਾਲ ਦੇ ਰਹੇ ਨੇ, ਉਹਨਾਂ ਇਤਿਹਾਸ ਰਚਨਾ ਹੈ, ਤੇ ਦੂਜੇ ਪਾਸੇ ਕਰਪਸ਼ਨ ਦੇ ਇਤਿਹਾਸ ਵੀ ਲੋਕਾਂ ਨੇ ਰਚ ਦਿੱਤੇ ਨੇ। ਹੁਣ ਮਰਜ਼ੀ ਤੁਹਾਡੀ ਹੈ ਕਿ ਤੁਸੀਂ ਕਿਹਦੇ ਨਾਲ ਚੱਲੋਗੇ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.